ਪੰਜਾਬ ਏਕਤਾ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਲੜਨ ਜਾ ਰਹੇ ਬੀਬੀ ਪਰਮਜੀਤ ਕੌਰ ਖਾਲੜਾ ਬਾਰੇ ਲੋਕਾਂ ਦੇ ਕਈ ਵਿਚਾਰ ਆ ਰਹੇ ਨੇ ਅਤੇ ਬੀਬੀ ਖਾਲੜਾ ਬਾਰੇ ਕਈ ਸਵਾਲ ਵੀ ਕੀਤੇ ਜਾ ਰਹੇ ਨੇ। ਲੋਕਾਂ ਵੱਲੋਂ ਇਹ ਵੀ ਪੁੱਛਿਆ ਜਾ ਰਿਹਾ ਹੈ ਕਿ ਬੀਬੀ ਪਰਮਜੀਤ ਕੌਰ ਖਾਲੜਾ ਨੇ ਸੁਖਪਾਲ ਖਹਿਰਾ ਦੀ ਪੰਜਾਬ ਏਕਤਾ ਪਾਰਟੀ ਵੱਲੋਂ ਹੀ ਇਸ ਚੋਣ ਨੂੰ ਲੜਨ ਦਾ ਐਲਾਨ ਕਿਉਂ ਕੀਤਾ? ਇਸ ਤੋਂ ਪਹਿਲਾਂ ਦੀਆਂ ਪਾਰਟੀਆਂ ਵਿੱਚ ਬੀਬੀ ਖਾਲੜਾ ਸ਼ਾਮਿਲ ਕਿਉਂ ਨਾ ਹੋਈ? ਲੋਕਾਂ ਦੇ ਇਹਨਾਂ ਸਵਾਲਾਂ ਦਾ ਜਵਾਬ ਬੀਬੀ ਪਰਮਜੀਤ ਕੌਰ ਖਾਲੜਾ ਵੱਲੋਂ ਖੁਦ ਦਿੱਤਾ ਗਿਆ। ਤੁਸੀਂ ਵੀ ਸੁਣੋ, ਬੀਬੀ ਪਰਮਜੀਤ ਕੌਰ ਖਾਲੜਾ ਨੇ ਪੰਜਾਬ ਏਕਤਾ ਪਾਰਟੀ ਨੂੰ ਹੀ ਕਿਉਂ ਚੁਣਿਆ।
ਖਾਲਸਾ ਜੀ, ਅੱਜ ਮੈਂ ਮਾਣ ਮਹਿਸੂਸ ਕਰ ਰਹੀ ਹਾਂ ਕਿ ਬਹੁਤ ਹੀ ਇੱਕ ਚੰਗੇ ਸਮਝਦਾਰ ਪਾਰਟੀ ਦੇ ਲੜ ਲੱਗੀ ਹਾਂ ਮੈਂ। ਮੈਥੋਂ ਪਹਿਲਾ ਸਵਾਲ ਹੀ ਜਿਹੜਾ ਪੱਤਰਕਾਰਾਂ ਨਾਲ ਮੇਰਾ ਚੌਵੀ ਸਾਲਾਂ ਤੋਂ ਵਾਹ ਪੈਂਦਾ ਹੈ, ਮੈਂ ਹਰ ਸਵਾਲ ਦਾ ਜਵਾਬ ਦੇ ਸਕਦੀ ਹਾਂ, ਪਰ ਅੱਜ ਮੈਨੂੰ ਜੋ ਪੱਤਰਕਾਰੀ ਪਹਿਲਾ ਸਵਾਲ ਇਹ ਕਰਦੇ ਨੇ ਕਿ ਤੁਸੀਂ ਪੀਡੀਏ ਕਿਉਂ ਜੁਆਇਨ ਕਰ ਰਹੇ ਹੋ, ਤੁਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਹੀ ਕਿਉਂ ਜੁਆਇਨ ਕਰ ਰਹੇ ਹੋ, ਤੁਸੀਂ ਟਕਸਾਲੀ ਜਾਂ ਹੋਰ ਕੋਈ ਪਾਰਟੀ ਕਿਉਂ ਨਹੀਂ ਜੁਆਇਨ ਕਰਦੇ? ਤਾਂ ਮੈਨੂੰ ਲੱਗਿਆ ਕਿ ਮੇਰੇ ਕੋਲੇ ਇਹਦਾ ਇਹੋ ਹੀ ਜਵਾਬ ਹੈ ਕਿ ਜੇ ਮੈਂ ਟਕਸਾਲੀ ਜਾਂ ਅਕਾਲੀਆਂ ਦੀ ਕੋਈ ਪਾਰਟੀ ਜੁਆਇਨ ਕਰਨੀ ਹੁੰਦੀ ਤੇ ਮੈਂ ਵੀਹ ਸਾਲ ਪਹਿਲਾਂ ਕਰਨੀ ਸੀ, ਤੇ ਅੱਜ ਮੈਂ ਇੱਕ ਸੰਘਰਸ਼ ਚੋਂ ਨਿਕਲ ਕੇ ਅੱਗੇ ਆਈ ਹਾਂ। ਔਰ ਮੈਂ ਖਹਿਰਾ ਸਾਹਿਬ ਨੂੰ ਸੁਣਿਆ ਹੈ, ਟੀਵੀ ਤੇ ਸੁਣਿਆ ਹੈ ਜਾਂ ਮੈਂ ਇੱਕ ਵੀਡੀਓ ਰਾਹੀਂ ਸੁਣਿਆ ਹੈ, ਤਾਂ ਮੈਨੂੰ ਲੱਗਿਆ ਹੈ ਕਿ ਹੁਣ ਜਿਹੜੀ ਰਾਜਨੀਤੀ ਹੈ, ਜਿਹੜੀ ਬਿਨਾਂ ਮੁੱਦਿਆਂ ਤੋਂ ਰਾਜਨੀਤੀ, ਅਸੀਂ ਉਹਨਾਂ ਦੀ ਪਹੁੰਚਾ ਦਿੰਦੇ ਹਾਂ ਉਹਨਾਂ ਨੂੰ ਪਾਰਲੀਮੈਂਟਾਂ 'ਚ, ਅਸੈਂਬਲੀਆਂ 'ਚ, ਪਰ ਮੁੱਦਿਆਂ ਦੀ ਰਾਜਨੀਤੀ ਤਾਂ ਕੋਈ ਕਰਦਾ ਹੀ ਨਹੀਂ। ਤੇ ਜੋ ਮੈਨੂੰ ਲੱਗਿਆ ਹੈ ਕਿ ਮੈਂ ਹੁਣ ਮੈਨੂੰ ਲੱਗਿਆ ਕਿ ਜਿਹੜਾ ਖਾਲੀ ਪਿਆ ਹੈ, ਖਲਾ ਪੈ ਗਿਆ, ਇੱਕ ਸਮੇਂ ਨੇ ਇੱਕ ਖਲਾ ਪਾਇਆ ਹੈ, ਪੰਥਕ ਵੀ ਬਿਖਰ ਗਏ ਆ, ਪੰਥਕ ਦਾ ਵੀ ਕੋਈ ਸੋਚ ਸਾਡੇ ਪੱਲੇ ਨਹੀਂ ਰਹੀ। ਬਾਕੀ ਸਾਡੇ ਮਸਲੇ, ਸਾਡੇ ਮੁੱਦੇ ਜਿਹੜੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦਾ ਮੁੱਦਾ, ਪੰਜਾਬ ਦੇ ਵਿੱਚ ਇੰਨੇ ਹਾਵੀ ਹੋ ਗਏ ਆ। ਇੱਕ ਪੀੜ੍ਹੀ ਜਿਹੜੀ ਸਾਡੀ ਹੈ ਉਹ ਸਰਕਾਰ ਨੇ ਸਾਡੀ ਨਸਲਕੁਸ਼ੀ ਕਰਕੇ ਖਤਮ ਕੀਤੀ ਸੀ, ਤੇ ਦੂਜੀ ਪੀੜ੍ਹੀ ਸਾਡੀ ਨਸ਼ਿਆਂ ਨੇ ਖਾ ਲਈ, ਤੇ ਤੀਜੀ ਪੀੜ੍ਹੀ ਜਿਹੜੀ ਸਾਡੀ ਉਹ ਵਿਦੇਸ਼ਾਂ ਨੂੰ ਭੱਜ ਗਈ।
ਇਸ ਦੇ ਨਾਲ ਹੀ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਬੀਬੀ ਪਰਮਜੀਤ ਕੌਰ ਖਾਲੜਾ ਵੱਲੋਂ ਵਿਦੇਸ਼ ਜਾ ਰਹੇ ਨੌਜਵਾਨਾਂ ਤੇ ਵੀ ਗਹਿਰੀ ਚਿੰਤਾ ਪ੍ਰਗਟਾਈ ਗਈ ਹੈ ਅਤੇ ਇਸ ਦੇ ਲਈ ਵੀ ਜ਼ਿੰਮੇਵਾਰ ਬੀਬੀ ਖਾਲੜਾ ਵੱਲੋਂ ਸਰਕਾਰਾਂ ਨੂੰ ਹੀ ਦੱਸਿਆ ਗਿਆ।
ਇਹ ਇੱਕ ਬਹੁਤ ਸਾਰੇ ਮਤਲਬ ਮੇਰੇ ਵਰਗਾ ਜਿਹੜਾ ਬੰਦਾ ਘਰ ਦੇ ਵਿੱਚ ਇਕੱਲਾ ਰਹਿੰਦਾ, ਬੱਚੇ ਮੇਰੇ ਵੀ ਬਾਹਰ ਚਲੇ ਗਏ ਆ, ਉਹ ਵੀ ਮਤਲਬ ਕਿਸੇ ਸੋਚ ਨਾਲ ਹੀ ਗਏ ਆ, ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਇਹ ਮਾੜਾ ਰੁਝਾਨ ਹੈ।
ਜਿਹੜਾ ਇੱਥੋਂ ਛੱਡ ਕੇ ਜਾਣਾ, ਕਰਨ ਵੀ ਕੀ ਬੱਚੇ, ਬੇਰੁਜ਼ਗਾਰੀ, ਨਸ਼ੇ, ਦੋਨਾਂ ਚੀਜ਼ਾਂ ਚੋਂ ਉਹਨਾਂ ਨੇ ਨਿਕਲਣ ਵਾਸਤੇ ਇੱਕੋ ਰਾਹ ਚੁਣ ਲਿਆ ਕਿ ਬਾਹਰ ਹੀ ਚੰਗੇ ਹਾਂ ਅਸੀਂ। ਤੇ ਮੈਂ ਜਿਹੜੀ ਮੇਰੇ ਵੀਰ ਪੱਤਰਕਾਰ ਮੈਨੂੰ ਸਵਾਲ ਕਰਦੇ ਆ ਜਾਂ ਤੁਸੀਂ ਵੀ ਮੈਨੂੰ ਸਵਾਲ ਕਰੋਗੇ, ਕਈ ਵਾਰੀ ਕੋਈ ਦਾਇਰਾ, ਅੱਜ ਮੈਂ ਡਿਸਕਸ਼ਨ ਸੁਣ ਰਹੀ ਸੀ, ਉਹ ਕਹਿੰਦੇ ਜੀ ਵੀ ਬੀਬੀ ਦੀ ਇਹ ਕੁਆਲਿਟੀ ਆ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਲਾਸ਼ ਤੱਕ ਨਹੀਂ ਮਿਲੀ। ਪਰ ਇਸ ਘੇਰੇ ਨੂੰ, ਮਨੁੱਖੀ ਅਧਿਕਾਰਾਂ ਦੇ ਘੇਰੇ ਨੂੰ ਇੰਨਾ ਛੋਟਾ ਨਾ ਕਰੋ। ਸਰਦਾਰ ਜਸਵੰਤ ਸਿੰਘ ਦੀ ਲਾਸ਼ ਤਾਂ ਪਚਾਨਵੇਂ ਤੋਂ ਬਾਅਦ ਨਹੀਂ ਮਿਲੀ। ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਕਿੰਨੀਆਂ ਲਾਸ਼ਾਂ ਨਹੀਂ ਮਿਲੀਆਂ।
ਤੇ ਨਾਲ ਹੀ ਬੀਬੀ ਖਾਲੜਾ ਨੇ ਜ਼ਿਕਰ ਕੀਤਾ ਕਿ ਜਦੋਂ ਉਹਨਾਂ ਨੂੰ ਪੰਜਾਬ ਏਕਤਾ ਪਾਰਟੀ ਵਿੱਚ ਲਿਆਇਆ ਗਿਆ ਤਾਂ ਸੁਖਪਾਲ ਖਹਿਰਾ ਨੇ ਉਹਨਾਂ ਨੂੰ ਦੋ ਸਵਾਲ ਪੁੱਛੇ, ਇੱਕ ਤਾਂ ਉਹਨਾਂ ਦੀ ਕੁਆਲੀਫਿਕੇਸ਼ਨ ਅਤੇ ਦੂਜਾ ਮੁੱਦਾ। ਤੇ ਬੀਬੀ ਖਾਲੜਾ ਨੇ ਕੀ ਜਵਾਬ ਦਿੱਤਾ, ਤੁਸੀਂ ਉਹਨਾਂ ਪਾਸੋਂ ਹੀ ਸੁਣ ਲਵੋ।
ਇਹ ਇੱਕ ਮੁੱਦਾ ਹੈ, ਇਸ ਘੇਰੇ ਨੂੰ ਵਧਾਓ। ਜਿਸ ਦਿਨ ਸਰਦਾਰ ਸੁਖਪਾਲ ਸਿੰਘ ਖਹਿਰਾ ਨਾਲ ਮੇਰੀ ਪਹਿਲੇ ਦਿਨ ਗੱਲ ਹੋਈ ਸੀ ਤਾਂ ਇਹਨਾਂ ਦਾ ਦੋ ਸਵਾਲ ਸੀ ਮੇਰੇ ਲਈ ਕਿ ਤੁਸੀਂ ਕੀ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਤੇ ਤੁਹਾਡਾ ਮੁੱਦਾ ਕੀ ਹੈ। ਮੈਂ ਇਹਨਾਂ ਨੂੰ ਕਿਹਾ ਜੀ ਮੇਰੀ ਕੁਆਲੀਫਿਕੇਸ਼ਨ ਅਕੈਡਮਿਕ ਤਾਂ ਕੋਈ ਵੀ ਹੋ ਸਕਦੀ ਹੈ, ਅਕੈਡਮਿਕ ਵੀ ਮੇਰੀ ਚੰਗੀ ਕੁਆਲੀਫਿਕੇਸ਼ਨ ਹੈ, ਪਰ ਮੇਰੀ ਕੁਆਲੀਫਿਕੇਸ਼ਨ ਇਹ ਹੈ ਕਿ ਉਹਨਾਂ ਗਰੀਬ ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਦੇ ਨਾਲ ਇੰਨਾ ਧੱਕਾ ਹੋਇਆ, ਉਹਨਾਂ ਦੇ ਨਾਲ ਮੈਂ ਜਾ ਕੇ ਉਹਨਾਂ ਦਾ ਦਰਦ ਸਾਂਝਾ ਕਰਨਾ, ਇਹ ਮੇਰੀ ਕੁਆਲੀਫਿਕੇਸ਼ਨ ਹੈ। ਦੂਜੀ ਗੱਲ ਇਹਨਾਂ ਨੇ ਮੈਨੂੰ
ਇਸ ਤੋਂ ਇਲਾਵਾ ਬੀਬੀ ਖਾਲੜਾ ਵੱਲੋਂ ਆਪਣੇ ਸੰਬੋਧਨ ਵਿੱਚ ਲੋਕਾਂ ਨੂੰ ਕੀ ਕੁਝ ਕਿਹਾ ਗਿਆ, ਤੁਹਾਨੂੰ ਉਹ ਵੀ ਸਾਰਾ ਸੁਣਾ ਦਿੰਦੇ ਹਾਂ।
ਦੂਜੀ ਗੱਲ ਜਸਵੰਤ ਸਿੰਘ ਬਾਰੇ ਜਿਹੜੀ ਜਿਹੜਾ ਇਹ ਪਲੇਟਫਾਰਮ ਹੈ ਜਿੱਥੇ ਖਾਲੜਾ ਮਿਸ਼ਨ ਨੇ ਕੰਮ ਕੀਤਾ ਹੈ ਤੇ ਖਾਲੜਾ ਮਿਸ਼ਨ ਕਮੇਟੀਆਂ ਤੋਂ ਲੈ ਕੇ ਆਰਗੇਨਾਈਜੇਸ਼ਨ ਤੱਕ ਇਹ ਕੰਮ ਚੱਲਿਆ, ਕੋਰਟਾਂ ਦੇ ਵਿੱਚੋਂ ਅਸੀਂ ਕਦੇ ਵੀ ਕੁਤਾਹੀ ਨਹੀਂ ਕੀਤੀ। ਹਰ ਤਰ੍ਹਾਂ ਦਾ ਜਿਹੜਾ ਕਾਨੂੰਨੀ ਪੱਖ ਹੈ ਉਹਨੂੰ ਅਸੀਂ ਦੁਨੀਆ ਦੇ ਸਾਹਮਣੇ ਰੱਖਿਆ। ਉਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਅਸੀਂ ਜਾਂਦੇ ਹਾਂ, ਸਾਡੇ ਕੋਲੇ ਚੰਗੇ ਪੈਨਲ ਨੇ। ਅਸੀਂ ਅੱਜ ਜਦੋਂ ਮੈਂ ਚੌਵੀ ਸਾਲ ਬਾਅਦ ਗੱਲ ਕਰ ਰਹੀ ਹਾਂ ਤੇ ਜਦੋਂ ਜਦੋਂ ਜਸਵੰਤ ਸਿੰਘ ਖਾਲੜਾ ਨੂੰ ਚੱਕਿਆ ਗਿਆ ਸੀ ਉਦੋਂ ਸਾਡੇ ਕੋਲੇ ਇੰਨੀਆਂ ਗੱਲਾਂ ਕਰਨ ਨੂੰ ਨਹੀਂ ਸੀ, ਪਰ ਅੱਜ ਸਾਡੇ ਕੋਲੇ ਇੰਨੀਆਂ ਗੱਲਾਂ ਨੇ ਕਿ ਉਹ ਸਟੇਟ ਜਿਹਨੇ ਸਾਡੇ ਇੱਕ ਨਸਲਕੁਸ਼ੀ ਦਾ ਰੁਝਾਨ ਪੈਦਾ ਕੀਤਾ, ਸੁਪਰੀਮ ਕੋਰਟ ਦੀਆਂ ਜੱਜਮੈਂਟ ਨੇ ਕਿ ਇਹਦੇ ਇੱਕ ਵਰਸ ਦੈਨ ਜਿਹੜੀ ਹੈ ਨਸਲਕੁਸ਼ੀ ਹੈ, ਜੇ ਇਸ ਤਰ੍ਹਾਂ ਲੋਕਾਂ ਨੂੰ ਮਾਰ ਕੇ ਤੇ ਉਹਨਾਂ ਨੂੰ ਲਾਵਾਰਸ ਕਹਿ ਕੇ ਸਾੜ ਦਿੱਤਾ ਜਾਂਦਾ ਹੈ। ਤੇ ਅੱਜ ਅਸੀਂ ਕਹਿ ਸਕਦੇ ਹਾਂ ਕਿ ਤਿੰਨ ਸ਼ਮਸ਼ਾਨ ਘਾਟਾਂ ਦੀਆਂ ਲਾਸ਼ਾਂ ਜਿਹੜੀਆਂ ਕਿ ਅੰਮ੍ਰਿਤਸਰ, ਦੁਰਗਿਆਣਾ ਮੰਦਿਰ, ਪੱਟੀ ਤੇ ਤਰਨਤਾਰਨ। ਵੀਹ ਸੌ ਸਤਾਨਵੇਂ ਲਾਸ਼ਾਂ ਦੀ ਜਦੋਂ ਸੀਬੀਆਈ ਇਨਕੁਆਇਰੀ ਹੋਈ ਆ, ਉਹਦੇ ਵਿੱਚ ਸਰਕਾਰ ਨੇ ਆਪਣੀਆਂ ਗਲਤੀਆਂ ਮੰਨੀਆਂ, ਲੋਕਾਂ ਨੂੰ ਕੰਪਨਸੇਟ ਕੀਤਾ। ਤੇ ਹੁਣ ਤੁਸੀਂ ਜਿਹੜੇ ਅਖਬਾਰਾਂ ਪੜ੍ਹਨ ਵਾਲੇ ਮੇਰੇ ਵੀਰ ਜਾਂ ਉਹ ਪਰਿਵਾਰ ਜਿਨ੍ਹਾਂ ਦੇ ਵਿੱਚ ਹੁਣ ਹੌਲੀ ਹੌਲੀ ਸਜ਼ਾਵਾਂ ਵੀ ਹੋਣੀਆਂ ਸ਼ੁਰੂ ਹੋ ਗਈਆਂ। ਇਹ ਵੱਖਰਾ ਗੱਲ ਹੈ, ਗੱਲ ਹੈ ਕਿ ਸਿੱਖਾਂ ਸਿੱਖਾਂ ਨੂੰ ਮਿਨੋਰਟੀ ਵਜੋਂ ਫੀਲ ਕਰਕੇ ਸਰਕਾਰਾਂ ਨਿਆਂ ਨਹੀਂ ਦਿੰਦੀਆਂ, ਪਰ ਜਿਹੜੇ ਸਾਡੇ ਵਰਗੇ ਲੋਕ ਨੇ ਉਹ ਲੰਮੀਆਂ ਲੜਾਈਆਂ ਲੜ ਕੇ ਕੁਛ ਨਾ ਕੁਛ ਆਊਟਪੁੱਟ ਜਿਹੜੀ ਆ ਉਹ ਦੁਨੀਆ ਦੇ ਸਾਹਮਣੇ ਰੱਖੀ ਹੈ। ਸਰਦਾਰ ਜਸਵੰਤ ਸਿੰਘ ਖਾਲੜਾ ਦਾ ਇੱਕ ਮਿਸ਼ਨ ਸੀ ਕਿ ਮੈਂ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਲਾਵਾਰਸ ਕੀਤਾ ਗਿਆ ਉਹਨਾਂ ਨੂੰ ਮੈਂ ਪਛਾਣ ਦਿਵਾਉਣਾ ਚਾਹੁੰਦਾ, ਉਹਨਾਂ ਲਈ ਮੈਂ ਡੈਥ ਸਰਟੀਫਿਕੇਟ ਚਾਹੁੰਦਾ। ਤੇ ਉਸ ਮਿਸ਼ਨ ਤੇ ਮੈਨੂੰ ਮਤਲਬ ਉਸ ਮਿਸ਼ਨ ਤੇ ਮੈਂ ਜਿਸ ਦਿਨ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਜਸਵੰਤ ਸਿੰਘ ਖਾਲੜਾ ਨੂੰ ਚੱਕਿਆ ਗਿਆ ਤੇ ਮੇਰੀ ਲਾਈਫ ਦਾ ਉਹ ਇੱਕ ਟਰਨਿੰਗ ਪੁਆਇੰਟ ਸੀ। ਉਸ ਦਿਨ ਤੋਂ ਮੈਂ ਹੋਰ ਸਭ ਕੁਝ ਸੋਚਣਾ ਛੱਡ ਕੇ ਦੋ ਗੱਲਾਂ ਦੀ ਜ਼ਿੰਦਗੀ ਨੂੰ ਫੋਕਸ ਕੀਤਾ। ਇੱਕ, ਬੱਚੇ ਬਹੁਤ ਛੋਟੇ ਸੀ ਉਸ ਵੇਲੇ, ਉਹਨਾਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਸਰਦਾਰ ਜਸਵੰਤ ਸਿੰਘ ਖਾਲੜਾ ਅੱਧਾ ਘੰਟਾ ਮੈਨੂੰ ਕਹਿ ਕੇ ਗਏ ਸੀ ਕਿ ਕੀ ਤੂੰ ਬੱਚੇ ਪੜ੍ਹਾ ਲੇਂਗੀ? ਤੇ ਦੂਜੀ ਜਿਹੜੀ ਜ਼ਿੰਮੇਵਾਰੀ ਸੀ ਉਹ morally as a wife, as a ਇੱਕ ਮੇਰੇ ਮੰਮੀ ਪਾਪਾ ਦਾ ਮੈਂ ਕਹਿੰਦੀ ਹਾਂ ਧੰਨਵਾਦ ਜਿਨ੍ਹਾਂ ਨੇ ਮੈਨੂੰ ਐਜੂਕੇਸ਼ਨ ਵਾਲੇ ਪਾਸੇ ਤੋਰਿਆ, ਤੇ ਮੈਂ ਉਸ ਨੂੰ ਮੋਰਲ ਡਿਊਟੀ ਸਮਝ ਕੇ ਕਿਤੇ ਵੀ ਕੋਈ ਕੁਤਾਹੀ ਨਹੀਂ ਕੀਤੀ। ਅੱਜ ਮੈਂ ਨਹੀਂ ਚਾਹੁੰਦੀ ਕਿ ਜਾਂ ਬੀਬੀ ਜੰਗੀਰ ਕੌਰ ਹੈ ਜਾਂ ਕੋਈ ਹੋਰ ਹੈ, ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਇਹੀ ਕਹਿੰਦੀ ਹਾਂ ਵੀ ਮੈਂ ਕਿਸੇ ਤੇ ਐਲੀਗੇਸ਼ਨ ਨਹੀਂ ਲਾਉਣਾ। ਮੇਰੇ ਵਰਕਰ ਲਾਉਣਗੇ, ਮੇਰੇ ਜੁਝਾਰੂ ਲਾਉਣਗੇ, ਜਾਂ ਸਮਾਜ ਦੇ ਵਿੱਚ ਤੁਸੀਂ ਕੀ ਕੰਮ ਕੀਤੇ ਆ ਉਹ ਲਾਉਣਗੇ। ਮੈਂ ਨਾ ਕਿਸੇ ਵੀ ਬੰਦੇ ਤੇ ਜਿਹੜਾ ਫਿਜ਼ੀਕਲੀ ਕੋਈ ਜਾਂ ਕੋਈ ਉਹਨਾਂ ਦਾ ਜਿਹੜਾ ਕੰਮ ਹੈ ਮੈਂ ਉਹਨਾਂ ਤੇ ਵਾਰ ਨਹੀਂ ਕਰਨਾ। ਪਰ ਮੈਂ ਇੰਨਾ ਦੱਸਦੀ ਹਾਂ, ਬੀਬੀ ਜੰਗੀਰ ਕੌਰ ਆਪਣੀ ਕੁੜੀ ਦੇ ਕਤਲ ਦੇ ਸੰਬੰਧ 'ਚ ਪਟਿਆਲੇ ਜਾਂਦੀ ਸੀ ਸੀਬੀਆਈ ਕੋਰਟ 'ਚ, ਤੇ ਮੈਂ ਜਸਵੰਤ ਸਿੰਘ ਖਾਲੜਾ ਦੇ ਸੰਬੰਧ 'ਚ ਉਸੇ ਜੱਜ ਕੋਲੇ ਜਾਂਦੀ ਸੀ, ਤੇ ਬੜੇ ਖੁੱਲੇ ਚੋਲੇ ਦੇ ਵਿੱਚ ਉਹ ਚਿੱਟੇ ਕੱਪੜੇ ਪਾ ਕੇ ਜਿਹੜੀਆਂ ਵਕੀਲਾਂ ਦੀਆਂ ਕੁਰਸੀਆਂ ਸੀ ਉੱਥੇ ਬਹਿੰਦੀ ਸੀ, ਤੇ ਮੈਂ ਥੋੜਾ ਪਿੱਛੇ ਹੋ ਕੇ ਖੜਦੀ ਸੀ। ਤੇ ਮੈਨੂੰ ਕਈ ਵਾਰੀ ਵਕੀਲ ਜਾਂ ਜੱਜ ਵੀ ਇਸ਼ਾਰਾ ਕਰ ਦਿੰਦਾ ਸੀ ਵੀ ਭੈਣ ਜੀ ਤੁਸੀਂ ਥੱਕ ਗਏ ਆ ਤੇ ਅੱਗੇ ਹੋ ਕੇ ਬਹਿ ਜਾਓ, ਪਰ ਮੈਨੂੰ ਲੱਗਦਾ ਸੀ ਇਹ ਕੁਰਸੀਆਂ ਉਹਨਾਂ ਲਈ ਆ, ਉਹ ਹੀ ਬਹਿਣ। ਪਰ ਇਹ ਮੈਨੂੰ ਬੀਬੀ ਨੂੰ ਮੈਂ ਉਦੋਂ ਨੇੜਿਓਂ ਵੇਖਿਆ ਜਦੋਂ ਇਹ ਇੱਕੋ ਜੱਜ ਦੇ ਅੰਡਰ ਅਸੀਂ ਇਕੱਠੇ ਕੇਸ ਜਿਵੇਂ ਲੜਦੇ ਰਹੇ ਹਾਂ। ਬਾਕੀ ਮੈਂ ਬਸ ਇਹੋ ਹੀ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਆਪਣੀ will power ਦੇ ਨਾਲ, ਮੈਂ ਆਪਣੇ, ਮੈਨੂੰ ਨਹੀਂ ਪਤਾ ਤੁਸੀਂ ਮੈਨੂੰ ਕੀ ਸਮਝੋਗੇ, ਪਰ ਮੈਨੂੰ ਲੱਗਦਾ ਹੈ ਮੈਂ ਸਭ ਤੋਂ ਵੱਡਾ ਤਿਆਗ ਜਿਹੜਾ ਦੇਣਾ ਸੀ ਉਹ ਮੈਂ ਲਾਈਫ ਦੇ ਵਿੱਚ ਦਿੱਤਾ ਹੈ। ਜੋ ਵੀ ਮੈਨੂੰ ਛੱਡਣਾ ਪਿਆ ਮੈਂ ਛੱਡਿਆ, ਜੋ ਵੀ ਮੈਨੂੰ ਕਰਨਾ ਪਿਆ ਉਹ ਮੈਂ ਕੀਤਾ।
ਬਾਕੀ ਜਿਹੜੀਆਂ ਗੱਲਾਂ ਖਾਲੜਾ ਸਾਹਿਬ ਬਾਰੇ, ਮੈਨੂੰ ਤੁਸੀਂ ਚਾਰ ਦਿਨ ਇੱਥੇ ਖੜੀ ਰੱਖੋ, ਇੰਨੀਆਂ ਲੰਮੀਆਂ ਗੱਲਾਂ ਨੇ ਮੈਂ ਕਰ ਸਕਦੀ ਹਾਂ, ਮੇਰੇ ਵਿੱਚ ਸਟੈਮਿਨਾ ਹੈ, ਮੈਂ ਕਰਦੀ ਰਹੀ ਹਾਂ। ਮੇਰੀਆਂ ਹਜ਼ਾਰਾਂ ਵੀਡੀਓ ਜਿਹੜੀਆਂ ਉਹ ਇੰਟਰਨੈਸ਼ਨਲ ਲੈਵਲ ਤੇ ਚੱਲਦੀਆਂ ਤੇ ਕਈ ਲੋਕਾਂ ਨੇ ਹਜੇ ਕੱਢੀਆਂ ਨਹੀਂ, ਸ਼ਾਇਦ ਮੇਰੇ ਮਰਨ ਤੋਂ ਬਾਅਦ ਨਿਕਲਣਗੀਆਂ। ਤੇ ਇਹ ਕੋਈ ਗੱਲ ਨਹੀਂ ਹੈਗੀ ਵੀ ਖਾਲੜਾ ਸਾਹਿਬ ਤੇ ਕੋਈ ਐਲੀਗੇਸ਼ਨ ਨਹੀਂ, ਇਸ ਪਰਿਵਾਰ ਤੇ ਕੋਈ ਐਲੀਗੇਸ਼ਨ ਨਹੀਂ, ਕਿਤੇ ਵੀ ਅਸੀਂ ਕੋਈ ਸਮਝੌਤਾ ਨਹੀਂ ਕੀਤਾ, ਨਾ ਪੁਲਿਸ ਨਾਲ ਤੇ ਨਾ ਕਿਸੇ ਸਰਕਾਰ ਨਾਲ।
ਸੋ ਲੋਕ ਸਭਾ ਚੋਣਾਂ ਲਈ ਜਿੱਥੇ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਕਈ ਸੀਟਾਂ ਤੇ ਬਣੀਆਂ ਹੋਈਆਂ ਨੇ, ਉੱਥੇ ਹੁਣ ਬੀਬੀ ਪਰਮਜੀਤ ਕੌਰ ਖਾਲੜਾ ਅਤੇ ਬੀਬੀ ਜਗੀਰ ਕੌਰ ਦੀ ਟੱਕਰ ਨੂੰ ਵੀ ਤੇਜ਼ ਨਜ਼ਰਾਂ ਦੇ ਨਾਲ ਵੇਖਿਆ ਜਾ ਰਿਹਾ ਹੈ ਅਤੇ ਇਸ ਸੀਟ ਦੇ ਲਈ ਵੱਖ-ਵੱਖ ਵਿਚਾਰ ਸਾਹਮਣੇ ਆ ਰਹੇ ਨੇ। ਪਰ ਵੇਖਣਾ ਹੀ ਹੋਵੇਗਾ ਕਿ ਤੇਈ ਮਈ ਨੂੰ ਨਤੀਜਿਆਂ ਤੋਂ ਬਾਅਦ ਕਿਹੜਾ ਉਮੀਦਵਾਰ ਜਿੱਤ ਕੇ ਮੈਦਾਨ 'ਚੋਂ ਵਾਪਸ ਆਉਂਦਾ ਹੈ ਅਤੇ ਕਿਸ ਦਾ ਚਿਹਰਾ ਨਿਰਾਸ਼ਾ ਨਾਲ ਲਟਕਿਆ ਹੋਇਆ ਹੋਵੇਗਾ। ਸ੍ਰੀ ਖਡੂਰ ਸਾਹਿਬ ਤੋਂ ਪਵਨ ਕੁਮਾਰ ਦੇ ਨਾਲ ਬਲਦੇਵ ਸਿੰਘ ਪੰਨੂ, Punjabi lok channel.